ਨਾ ਆ ਕਿ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਬਸਟ ਜਿਹੜਾ ਪੇਸ਼ ਕੀਤਾ ਗਿਆ ਕਿ ਦੇਖੋ ਇੰਜੀਨੀਅਰ ਪਵਨਦੀਪ ਸ਼ਰਮਾ ਅਮ੍ਰਿਤਸਰ ਤੋਂ ਔਰ ਸਾਡੇ ਇਸ ਦੇਸ਼ ਦੇ ਵਿੱਚ ਇੰਟਰਮ ਬਜਟ ਜੋ ਕਿ ਮੋਦੀ ਗਵਰਨਮੈਂਟ ਦੀ ਸੈਕੰਡ ਨੇ ਔਰ ਔਰ ਸਾਡੇ ਫਰਾਂਸ ਮਨਿਸਟਰ ਸੀਤਾ ਰਮਨ ਜੀ ਉਹਨਾਂ ਦੇ ਆਛੇਵੇਂ ਕਨਸੈਕਟਿਵ ਪੇਸ਼ ਕੀਤਾ ਗਿਆ ਬਜਟ ਸੀ ਜਿਦੇ ਵਿੱਚ ਬਹੁਤ ਸਾਰੇ ਪ੍ਰਾਵਧਾਨ ਰੱਖੇ ਗਏ ਜਿਦੇ ਵਿੱਚ ਸਭ ਤੋਂ ਇੰਪੋਰਟੈਂਟ ਗੱਲ ਇਹ ਹੋਈ ਆ ਕਿ ਫਿਸਕਲ ਡੈਫਿਸਟ ਨੂੰ ਘਟਾਉਣ ਦੀ ਗੱਲ ਕੀਤੀ ਗਈ ਆ 4.5% ਲਿਆਣ ਦੀ ਗੱਲ ਕੀਤੀ ਗਈ ਹੈ ਇਸ ਵੇਲੇ ਮੌਜੂਦਾ 5.8% ਆਫ ਦੀ ਜੀਟੀਪੀ ਹੈਗਾ ਜਿੱਥੇ ਸਾਡਾ ਫਿਸਕਲ ਡੈਫਿਸਿਟ ਘਟੇਗਾ ਔਰ ਜਿਹੜਾ ਸਾਡੇ ਟੋਟਲ ਰਿਸੀਵਸ ਹੈਗੀਆਂ ਬੋਰਿੰਗ ਦੀਆਂ ਉਹ 30.80 ਲੱਖ ਕਰੋੜ ਹੈਗੀਆਂ ਐਕਸਪੈਂਡੀਚਰ ਜਿਹੜਾ ਹੈਗਾ ਉਹ ਟੋਟਲ 47 ਲੱਖ 6.6 ਲੱਖ ਕਰੋੜ ਹੈਗਾ ਜਿਹਦੇ ਵਿੱਚ ਟੈਕਸ ਰਿਸੀਵ ਜੜੀਆਂ ਉਹ 26.2 ਲੱਖ ਕਰੋੜ ਹੈਗੀਆਂ ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਮੱਦੇ ਨਜ਼ਰ ਫਿਸਕਲ ਡੈਫਿਸਿਟ ਨੂੰ ਘਟਾਉਣ ਦੀ ਗੱਲ ਕੀਤੀ ਗਈ ਆ ਔਰ ਜਿੰਨੇ ਵੀ ਟੈਕਸ ਲਾਜ ਹੈ ਗਿਆ ਇਨਡਾਇਰੈਕਟ ਟੈਕਸ ਹੋਣ ਡਾਇਰੈਕਟ ਟੈਕਸ ਹੋਣ ਉਹਦੇ ਵਿੱਚ ਕੋਈ ਵੀ ਵੱਡਾ ਬਦਲਾਅ ਇਹਦੇ ਵਿੱਚ ਨਹੀਂ ਕੀਤਾ ਗਿਆ ਔਰ ਬੜਾ ਹੀ ਇੱਕ ਜਨਰਿਕ ਜਿਹਾ ਬਜਟ ਪੇਸ਼ ਕੀਤਾ ਗਿਆ ਜਿਨ੍ਹਾਂ ਨੂੰ ਅਸੀਂ ਸੰਪੂਰਨ ਬਜਟ ਨਹੀਂ ਕਹਿ ਸਕਦੇ ਕਿਉਂਕਿ ਸਾਡੇ ਭਾਰਤ ਦੇਸ਼ ਦੀ ਇੱਕ ਰਵਾਇਤ ਹੈਗੀ ਆ ਜਦੋਂ ਵੀ ਜਨਰਲ ਇਲੈਕਸ਼ਨਸ ਆਉਣੀਆ ਹੁੰਦੀਆਂ ਤੇ ਜਿਹੜਾ ਅਖੀਰਲਾ ਬਜਟ ਹੁੰਦਾ ਆ ਉਹ ਬੜਾ ਇੱਕ ਟੈਂਪੋਰਰੀ ਜਿਹਾ ਬਜਟ ਮੈਂ ਕਹਿ ਸਕਦਾ ਪੇਸ਼ ਕੀਤਾ ਜਾਂਦਾ ਆ ਔਰ ਸਾਡੇ ਫਾਈਨੈਂਸ ਮਿਨਿਸਟਰ ਨੇ ਇਹ ਵੀ ਗੱਲ ਕੀਤੀ ਕਿ ਜੁਲਾਈ 2024 ਦੇ ਵਿੱਚ ਉਹੀ ਫਿਰ ਸਰਕਾਰ ਬਣਾਉਣਗੇ ਤੇ ਉਹਨਾਂ ਦੇ ਮੁਤਾਬਕ ਫਿਰ ਕੰਪਲੀਟ ਬਜਟ ਜਿਹੜਾ ਸਾਡੇ ਭਾਰਤ ਦੇਸ਼ ਵਾਸੀਆਂ ਵਾਸਤੇ ਰੱਖਿਆ ਜਾਊਗਾ ਔਰ ਬੇਸਿਕ ਇਹਦੇ ਵਿੱਚ ਇਹ ਵੀ ਗੱਲ ਸੀ ਕਿ ਕਿਸ ਤਰ੍ਹਾਂ ਭਾਰਤ ਦੇਸ਼ ਨੂੰ ਫਾਈਵ ਟ੍ਰਿਲੀਅਨ ਇਕਨੋਮੀ ਬਣਾਉਣਾ ਕਿਸ ਤਰ੍ਹਾਂ ਬੇਸਿਕ ਸਸਟੇਨੇਬਲ ਡਿਵੈਲਪਮੈਂਟ ਵੱਲ ਤੋਰਨਾ ਕਿਦਾਂ ਦੇਸ਼ ਦੀ ਇਕਨੋਮੀ ਨੂੰ ਵੱਡੇ ਲੈਵਲ ਤੇ ਵਧਾਉਣਾ ਫਾਰਮਿੰਗ ਸੈਕਟਰ ਹੋਵੇ ਇੰਡਸਟਰੀਅਲ ਸੈਕਟਰ ਹੋਵੇ ਐਜੂਕੇਸ਼ਨ ਸੈਕਟਰ ਹੋਵੇ ਇਨਫਰਾਸਟ੍ਰਕਚਰ ਡਿਵੈਲਪਮੈਂਟ ਸੈਕਟਰ ਹੋਵੇ ਔਰ ਇਸ ਦੇ ਵਿੱਚ ਸਾਡੇ ਦੇਸ਼ 'ਚ ਜਿਹੜਾ ਬੇਸਿਕ ਬੁਨਿਆਦੀ ਇਨਫਰਾਸਟ੍ਰਕਚਰ ਡਿਵੈਲਪਮੈਂਟ ਹੁੰਦਾ ਰੋਡ ਮੈਪਸ ਹੁੰਦੇ ਆ ਉਹਦੇ ਤਹਿਤ ਸਾਡੇ ਨਿਤਿਨ ਗੜਕਰੀ ਹੋਣਾ ਦੇ ਮਹਿਕਮੇ ਦੇ ਉੱਤੇ ਬਹੁਤ ਵੱਡੇ ਹਾਇਰ ਲੈਵਲ ਦੇ ਇਹਨਾਂ ਨੇ ਇਨਕਰੀਜ਼ ਕੀਤਾ ਬਜਟ ਨੂੰ ਜਿੱਥੋਂ ਸਮਝ ਆਉਂਦਾ ਕਿ ਸਾਡੇ ਦੇਸ਼ ਦੇ ਬੇਸਿਕ ਜਿਹੜਾ ਇਸ ਵੇਲੇ ਨਜ਼ਰੀਆ ਸੋਚ ਪੈਦਾ ਹੋ ਰਹੀ ਆ ਦੇਸ਼ ਨੂੰ ਡਿਵੈਲਪ ਕਰਨ ਦੀ ਆ ਬੁਨਿਆਦੀ ਇਨਫਰਾਸਟ੍ਰਕਚਰ ਨੂੰ ਮਜ਼ਬੂਤ ਕਰਨ ਦੀ ਆ ਔਰ ਜਿੰਨੇ ਵੀ ਫਾਈਨੈਂਸ਼ੀਅਲ ਜਿਹੜੇ ਸਸਟੇਨੇਬਲ ਫਿਊਚਰ ਵਾਸਤੇ ਜਿੰਨੇ ਵੀ ਉਪਰਾਲੇ ਕਰਨੇ ਉਹਦੇ ਵਾਸਤੇ ਹੁੰਦੀ ਆ ਔਰ ਇਹ ਜਿਹੜਾ ਬਜਟ ਸੀਗਾ ਇਹ ਸ਼ਾਰਟੈਸਟ ਬੜੀ ਬਾਇਰਿਟੀ ਦੇ ਨਾਲ ਸਪੀਚ ਕੀਤੀ ਗਈ ਬਜਟ ਸੀਗਾ ਕੋਈ بڑے ਪਾਪੁਲਿਸਟ بڑے ਪਪੂਲਰ ਜਿਹੇ ਵਾਦੇ ਇਹਨਾਂ ਵਾਸਤੇ ਸਰਕਾਰ ਨੇ ਨਹੀਂ ਕੀਤੇ ਜਿਹੜਾ ਆਮ ਲੋਕਾਂ ਨੂੰ ਉਮੀਦ ਸੀਗੀ ਕਿ ਜਨਰਲ ਇਲੈਕਸ਼ਨ ਆਉਣ ਤੋਂ ਪਹਿਲਾਂ ਬੜੇ ਵੱਡੇ ਵੱਡੇ ਵਾਦੇ ਜਾਂ ਖਵਾਬ ਲੋਕਾਂ ਦੇ ਪੂਰੇ ਹੋਣਗੇ ਇਦਾਂ ਦਾ ਕੋਈ ਇਸ ਬਜਟ ਦੇ ਵਿੱਚ ਕੋਈ ਖਾਸ ਨਜ਼ਰ ਨਹੀਂ ਆਇਆ ਸੋ ਇਸ ਕਰਕੇ ਕੋਈ ਵੀ ਟੈਕਸ ਮੈਨੇਜਮੈਂਟ ਦੇ ਵਿੱਚ ਬਦਲਾਅ ਨਹੀਂ ਲਿਆਂਦੇ ਗਏ ਫਿਰ ਹੋਰ ਭਾਰਤ ਦੇਸ਼ ਦੀ ਜਿਹੜੀ ਇਹ ਮਜ਼ਬੂਤ ਧਰਾਤਲਿਆ ਉਹਦੀ ਫਾਊਂਡੇਸ਼ਨ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਉਸੇ ਤਰ੍ਹਾਂ ਦੇ ਹੀ ਕਨਸਟੈਂਟ ਡਿਵੈਲਪਮੈਂਟ ਪ੍ਰੋਗਰਾਮਸ ਇਸ ਬਜਟ ਦੇ ਵਿੱਚ ਲਿਆਂਦੇ ਗਿਆ ਜੋ ਕਿ ਸਾਡੇ ਦੇਸ਼ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਤਰੱਕੀ ਵੱਲ ਲਿਜਾ ਸਕਦੇ ਆ। ਬਜਟ ਪੇਸ਼ ਕੀਤਾ ਗਿਆ ਕੀ ਕਿਹਾ ਜਾਂਦਾ ਪਰ ਆਪਣਾ ਨਾ। ਮੈਂ ਦਾਤ ਜਾਦਾ ਵੀ ਸੁਭਾਸ਼ ਚੈਕਲ ਜਿਹੜੇ ਵੀ ਬਜਟ ਪਾਸ ਹੁੰਦੇ ਆ ਚਾਹੇ ਸੈਂਟਰਲ ਗਵਰਨਮੈਂਟ ਵੱਲੋਂ ਚਾਹੇ ਸਟੇਟ ਗਵਰਨਮੈਂਟ ਵੱਲੋਂ ਉਹਦੇ ਜਿਹੜਾ ਮੱਧ ਵਰਗ ਹੁੰਦਾ ਉਹਨੂੰ ਨਜ਼ਰਦਾ ਕੀਤਾ ਜਾਂਦਾ ਉਹਨਾਂ ਨੂੰ ਕੋਈ ਸਹੂਲਤਾਂ ਨਹੀਂ ਦਿੱਤੀਆਂ ਜਾਂਦੀਆਂ। ਯਾ ਤਾਂ ਹੁਦਦਾ ਰਿਹਾ ਨਿਮਨ ਵਰਗ ਲੈ ਜਾਂਦਾ ਹੈ ਤੇ ਯਾ ਜਿਹੜਾ ਹੁਣ ਉੱਚ ਵਰਗ ਹੁੰਦਾ ਹੈ ਉਹ ਹੁਦਤਾ ਲੈ ਜਾਂਦਾ ਤੇ ਚਲੋ ਮੋਦੀ ਨੇ ਬਜਟ ਪਾਸ ਕੀਤਾ ਹੈ ਉਹਦੇ ਚ ਉਹਨਾਂ ਨੇ ਫੇਰ ਨਿਮਨ ਵਰਗ ਨੂੰ ਤੇ ਉੱਚ ਵਰਗ ਨੂੰ ਹੁਦਤਾ ਦਿੱਤੇ ਹੋਣੀਆਂ ਪਰ ਅਸੀਂ ਮੋਦੀ ਦੀ ਇੱਕ ਸਿਫਤ ਕਰਦੇ ਆ ਜਿਨ੍ਹਾਂ ਨੇ ਅਜोध्या ਜੇ ਰਾਮ ਮਦਰ ਦਾ ਇਸ ਸਾਲ ਮਹਿਮਾਨ ਕੀਤਾ ਹੈ ਅਸੀਂ ਉਸ ਲਈ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੰਨੇ ਆ ਤੇ ਉਹਨਾਂ ਵਾਸਤੇ ਚਲੋ ਵੀ ਜੋ ਰਾਮ ਕੋ ਲਾਏ ਹਨ ਹਮ ਉਨਕੋ ਲਾਏਗੇ ਮੈਂ ਕੋਈ ਪੋਲੀਟੀਕਲ ਪਾਰਟੀਆਂ ਬਿਲੋਂਗ ਨਹੀਂ ਕਰਦਾ ਨਾ ਹੀ ਮੈਂ ਚਲੋ ਮਤਲਬ ਕਿਸੇ ਪੋਲੀਟੀਕਲ ਪਾਰਟੀ ਦਾ ਅ ਵਜੂਦਾ ਟਾਈਮ ਕੋਈ ਅੰਗੇਗਾ ਵਾ ਪਰ ਫਿਰ ਵੀ ਉਹਨਾਂ ਨੇ ਇੱਕ ਦੇਸ਼ ਵਾਸਤੇ ਬੜਾ ਵਧੀਆ ਕੰਮ ਕੀਤਾ ਹੈ ਉਹਦੇ ਸਾਰੇ ਦੇਸ਼ ਵਾਸੀਆਂ ਨੂੰ ਸਾਰਾਂ ਕਰਨੀ ਚਾਹੀਦੀ ਹੈ